ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ੍ਹ ਆਪਾਂ ਪਾਉਣ ਲੱਗੇ ਸੀ ਤੇਲ ਗੇਅਰ 'ਚ, ਅਤੇ ਜਦ ਗੇਅਰ ਖੋਲ੍ਹਿਆ ਤਾਂ ਉਹਦੇ ਵਿੱਚੋਂ ਇੱਕ ਗਰਾਰੀ ਦਾ ਦੰਦਾ ਖਰਾਬ ਹੋਇਆ ਹੋਇਆ ਸੀਗਾ, ਅਤੇ ਆਪਣੀ ਨਾਲ ਇਹਦੀ ਗੇਅਰ ਹਾਂਡੀ ਟੁੱਟੀ ਹੋਈ ਸੀ, ਕਰੈਕ ਹੋਈ ਹੋਈ ਸੀਗੀ ਨਾ। ਅਤੇ ਇਹ ਆਪਾਂ ਨੂੰ ਹੋਲੈਂਡ ਵਾਲਿਆਂ ਨੇ ਉਦੋਂ ਫਿਰ ਆਪਾਂ ਨੂੰ ਗਰੰਟੀ ਦੇ ਵਿੱਚ ਆਪਾਂ ਨੂੰ ਗੇਅਰ ਨਵਾਂ ਦੇਤਾ ਸੀਗਾ। ਹਾਂ, ਚਲੋ ਗਰੰਟੀ ਉਹਦੀ ਹੁੰਦੀ ਤਾਂ ਹੈ ਨਹੀਂ, ਪਰ ਆਪਾਂ ਨੂੰ ਗੇਅਰ ਨਵਾਂ ਦੇਤਾ ਸੀ। ਅਤੇ ਉਹ ਇੱਕ ਗਰਾਰੀ ਖਰਾਬ ਹੋਈ ਹੋਈ ਸੀ। ਆਹ ਦੇਖ ਲਓ ਇਹਦਾ ਗੇਅਰ, ਅਤੇ ਇੱਕ ਗਰਾਰੀ ਨੂੰ ਨਾ ਪਹਿਲੇ ਗੇਅਰ ਵਾਲਾ ਦੰਦਾ ਖਰਾਬ ਹੋਇਆ ਹੋਇਆ ਸੀ, ਅਤੇ ਉਹ ਆਪਣੇ ਕੋਲੇ ਗੇਅਰ ਦੂਜਾ ਪਿਆ ਸੀ, ਕਿਉਂਕਿ ਆਹ ਗੇਅਰ ਆ ਜਿਹੜਾ ਇਹ ਆਪਾਂ ਉਹਨਾਂ ਨੂੰ ਵਾਪਸ ਦੇਣਾ ਸੀਗਾ, ਅਤੇ ਆਪਾਂ ਬਦਲੀ ਨਹੀਂ ਸੀ ਕਰਿਆ ਵੀ ਜਿੰਨਾ ਚਿਰ ਚੱਲਦਾ ਇਹੀ ਚਲਾਈ ਚੱਲਦੇ ਹਾਂ ਨਾ। ਅਤੇ ਉਹਦੇ ਚੱਕਰ 'ਚ ਅਤੇ ਹੁਣ ਫਿਰ ਮੈਂ ਕਿਹਾ ਵੀ ਆਪਾਂ ਵਿਹਲੇ ਹੀ ਹਾਂ, ਵੀ ਜਿਹੜਾ ਨਾਲ ਵਾਲਾ ਗੇਅਰ ਆ ਉਹਨੂੰ ਲਾਹ ਦਿਓ ਅਤੇ ਵੀ ਨਵਾਂ ਜਿਹੜਾ ਆਪਣੇ ਕੋਲੇ ਆਇਆ ਹੋਇਆ ਗਰੰਟੀ 'ਚ ਉਹ ਪਾਉਂਦੇ ਹਾਂ। ਅਤੇ ਹੁਣ ਆਪਾਂ ਆਹ ਸਾਰਾ ਐਵੇਂ ਬਣਿਆ ਬਣਾਇਆ ਲਾਹ ਤਾ ਗੇਅਰ ਥੱਲੇ, ਅਤੇ ਹੁਣ ਆਪਾਂ ਦੂਜਾ ਗੇਅਰ ਜਿਹੜਾ ਆਪਣੇ ਕੋਲੇ ਆਇਆ ਹੋਇਆ ਸੀਗਾ ਗਰੰਟੀ 'ਚ, ਸਿਰਫ ਇਹਦੀ ਇੱਕ ਗਰਾਰੀ ਖਰਾਬ ਹੋਈ ਸੀ ਅਤੇ ਉਹ ਵੀ ਚੱਲ ਸਕਦੀ ਸੀ, ਅਤੇ ਪਰ ਮੈਂ ਕਿਹਾ ਆਪਾਂ ਉਹ ਕਿਉਂਕਿ ਕੰਪਨੀ ਨੂੰ ਦੇਣਾ ਪੈਣਾ ਗੇਅਰ ਹੈ ਨਾ। ਅਤੇ ਆਹ ਦੇਖੋ ਗੇਅਰ ਲਾਤਾ ਸੀ, ਆਹ ਇਹਦੀ ਕਲੱਚ ਪਲੇਟ ਆ, ਅਤੇ ਗੇਅਰ ਗੂਰ ਲਾਇਆ ਹੋਇਆ, ਅਤੇ ਤਾਂ ਕਰਕੇ ਹੁਣ ਆਪਾਂ ਦੂਜਾ ਗੇਅਰ ਆਹ ਦੇ ਆਹ ਆਪਣੇ ਕੋਲ ਜਮਾਂ ਹੀ ਨਵਾਂ ਗੇਅਰ ਇਹਦਾ ਆਇਆ ਪਿਆ ਵਾ ਕੰਬਾਈਨ ਦਾ, ਅਤੇ ਬਸ ਧੋਣਾ ਵਾ ਇਹਨੂੰ, ਧੋ ਕੇ ਸਮਾਰ ਕੇ। ਅੱਜ ਤਾਂ ਬਾਈ ਹੁਣੀ ਆਏ ਨਹੀਂ, ਕੱਲ੍ਹ ਨੂੰ ਆਉਣਗੇ, ਕਿਉਂਕਿ ਅੱਜ ਆਉਣਾ ਨਹੀਂ ਸੀ ਉਹਨਾਂ ਨੇ, ਹੋਲੈਂਡ ਵਾਲਿਆਂ ਨੇ ਵੀ ਨਹੀਂ ਆਉਣਾ ਅੱਜ, ਅਤੇ ਕੱਲ੍ਹ ਨੂੰ ਲੱਗਾਂਗੇ। ਅਤੇ ਕੱਲ੍ਹ ਨੂੰ ਧੋ ਕੇ, ਅੱਜ ਛੁੱਟੀ ਕਰਕੇ ਨਹੀਂ ਆਏ, ਅਤੇ ਕੱਲ੍ਹ ਨੂੰ ਧੋ ਕੇ ਫਿਰ ਇਹਨੂੰ ਇਹ ਗੇਅਰ ਫਿੱਟ ਕਰ ਦੇਣਾ। ਉਹ ਆਪਣਾ ਗਰੰਟੀ ਦੇ ਵਿੱਚ ਆ, ਅਤੇ ਗਰੰਟੀ ਦੇ ਵਿੱਚ ਆਪਾਂ ਨੂੰ ਮਿਲ ਗਿਆ ਸੀਗਾ, ਯਾਨੀ ਕਿ ਜਦੋਂ ਆਪਣੀ ਹਾਂਡੀ ਟੁੱਟੀ ਸੀ ਨਾ, ਉਦੋਂ ਆਪਾਂ ਨੂੰ ਇਹਨਾਂ ਨੇ ਗਰੰਟੀ 'ਚ ਦੇ ਦਿੱਤਾ ਸੀਗਾ। ਅਤੇ ਫਿਰ ਉਹ ਉਹ ਗੇਅਰ ਆਪਾਂ ਚਾੜ ਦੇਣਾ ਉਹਦੀ ਸਫਾਈ ਸਫੂਈ ਕਰਕੇ, ਕਿਉਂਕਿ ਉਹ ਤਾਂ ਬਿਲਕੁਲ ਬ੍ਰੈਂਡ ਨਿਊ ਗੇਅਰ ਆ ਜਿਹੜਾ ਉਹ ਵਾਲਾ, ਉਹ ਚਾੜ ਦੇਣਾ ਗੇਅਰ ਆਪਾਂ ਉੱਤੇ ਫਿਰ। ਅਤੇ ਕੱਲ੍ਹ ਦੂਜੀ ਮਸ਼ੀਨ ਵਾਲੇ ਬਾਈ ਹੁਣਾਂ ਨੇ ਆਹ ਗੇਟ ਦਾ ਕੰਮ ਕਰਤਾ, ਆਹ ਦੇ ਵਿੰਗਾ ਕਰਤਾ ਗੇਟ। ਆਹ ਮਾਰੀ ਇਹ 'ਚ ਕੰਬਾਈਨ, ਕੰਬਾਈਨ ਵੀ ਵਿੰਗੀ ਕਰਤੀ। ਉੱਧਰੋਂ ਨਾ ਬਾਹਰ ਖੜ੍ਹੀ ਸੀ ਕੰਬਾਈਨ, ਉਹਨੂੰ ਅੰਦਰ ਲਿਆਉਣੀ ਸੀ ਅਤੇ ਸ਼ੀਲਡ ਲਾਈ ਨਹੀਂ, ਸ਼ੀਲਡ ਲਾਉਣ ਦਾ ਚੇਤਾ ਭੁੱਲ ਗਿਆ, ਲਿਆ ਕੇ ਗੇਟ 'ਚ ਫਸਾਤੀ। ਆਹ ਗੇਟ ਇੰਨਾ ਕੁ ਬਾਹਰ ਸੀਗਾ, ਅਤੇ ਆਹ ਗੇਟ ਵੀ ਵਿੰਗਾ ਕਰਤਾ ਅਤੇ ਕੰਬਾਈਨ ਦੀ ਸ਼ੀਲਡ ਵੀ ਵਿੰਗੀ ਕਰਤੀ। ਬੜਾ ਗੁੱਸਾ ਆਇਆ ਯਾਰ ਅਤੇ ਦੇਖ ਕੇ ਹੈ ਨਾ, ਕਿਉਂਕਿ ਵੀਰੇ ਯਾਰ ਵੀ ਇੰਨੇ ਪਿਆਰ ਨਾਲ ਰੱਖੀਆਂ ਹੋਈਆਂ ਕੰਬਾਈਨਾਂ ਹੈ ਨਾ, ਕੋਈ ਵੀ ਸੰਦ ਸਮਾਨ ਆ, ਕੰਬਾਈਨਾਂ ਲਾ ਲਓ, ਟਰੈਕਟਰ ਲਾ ਲਓ, ਜਦੋਂ ਵੀਰੇ ਚਲੋ ਜਿਹੜੀ ਸਮਝ ਲਓ ਵੀ ਦਰਖਤ ਤੋਂ ਝਰੀਟ ਲੱਗ ਗਈ ਜਾਂ ਕੁਛ ਹੋਰ ਹੋ ਗਿਆ, ਉਹ ਚਲੋ ਬੰਦਾ ਜਾਣ ਕੇ ਨਹੀਂ ਮਾਰਦਾ ਨਾ, ਲੰਘਾਉਣੀ ਪੈਂਦੀ ਆ ਪਰ ਯਾਰ ਜਿਹੜੀਆਂ ਇਹ ਚੀਜ਼ਾਂ ਨੇ, ਇਹ ਚੀਜ਼ਾਂ 'ਤੇ ਗੁੱਸਾ ਚੜ੍ਹਦਾ ਵਾ, ਠੀਕ ਨੀ। ਅਤੇ ਵੀ ਜਿਹੜੀਆਂ ਅਣਗਹਿਲੀਆਂ ਇਹ ਕਰ ਦਿੰਦੇ ਆ ਬੰਦੇ, ਬਹੁਤ ਗੁੱਸਾ ਚੜ੍ਹਿਆ ਅਤੇ ਪਰ ਕੀ ਕਹਿ ਸਕਦਾ ਮੈਂ, ਕੁਛ ਨਹੀਂ ਆਪਾਂ। ਚਲੋ ਦੇਖੀ ਜਾਊ, ਹੁਣ ਉਹ ਰਿਪੇਅਰ ਕਰਾਉਣੀ ਪੈਣੀ। ਰਾਤ ਪਿਆ ਨਹੀਂ ਸੀ ਤੇਲ
ਨਹੀਂ, ਇਹਨਾਂ ਦੇ ਨਹੀਂ ਪਾਇਆ।
ਇਲੈਕਸ਼ਨਾਂ 'ਚ?
ਲਿਆ ਫੜਾ ਕਰਾਂ।
ਆਹ ਦੇ, ਆਹ ਵਿੰਗੀ ਹੋ ਗਈ ਇੱਥੋਂ, ਆਹ ਫਸਾ ਤੀ, ਆਹ ਵਿੰਗੀ ਹੋ ਗਈ ਇੱਥੋਂ ਸ਼ੀਲਡ। ਇੱਕ ਗੱਲ ਮੈਂ ਦੇਖੀ ਆ, ਜਿਹੜੇ ਵਧੀਆ ਸੁਪਨੇ ਹੁੰਦੇ ਆ ਨਾ, ਉਹ ਨਹੀਂ ਸੱਚ ਹੁੰਦੇ। ਆ ਨਾ ਰਾਤ ਮੈਨੂੰ ਸੁਪਨਾ ਆਇਆ ਸੀਗਾ, ਸਾਡੇ ਨਾ ਇੱਕ ਫੋਰਮੈਨ ਹੁੰਦਾ ਸੀ ਦੋ ਹਜ਼ਾਰ ਅੱਠ ਨੌ ਦੇ ਵਿੱਚ, ਬਹੁਤ ਵਧੀਆ ਬੰਦਾ ਸੀ ਅਤੇ ਤੇਜ਼ੀ ਬਹੁਤ ਕਰਦਾ ਹੁੰਦਾ ਸੀ ਉਹ ਮਸ਼ੀਨ ਦੀ ਨਾ, ਉਹਨੇ ਤੇਜ਼ੀ ਬਹੁਤ ਜ਼ਿਆਦਾ ਕਰਨੀ ਉਹਨੇ ਤੇਜ਼ੀ। ਅਤੇ ਰਾਤ ਮੈਨੂੰ ਸੁਪਨਾ ਆਇਆ ਮਸ਼ੀਨ ਚੱਲਦੀ ਵੀ ਕੰਬਾਈਨ ਚੱਲਦੀ ਆ ਅਤੇ ਵੀ ਨਾ ਸਟਾਫ ਵਾਕਰ ਚੋਕ ਹੋ ਗਏ, ਵੀ ਮੈਂ ਮੋਟਰ 'ਤੇ ਖੜ੍ਹਾ, ਮੈਂ ਉਹਨੂੰ ਰੌਲਾ ਪਾਈ ਜਾਂਦਾ, ਉਹ ਬਾਈ ਉਹ ਇਹ ਸਟਾਫ ਵਾਕਰ ਤੇਰੇ ਚੋਕ ਹੋ ਗਏ, ਹੈ ਨਾ। ਅਤੇ ਰਾਤ ਤੜਕੇ ਜੇ ਸੁਪਨਾ ਆਇਆ, ਚਾਰ ਕੁ ਵਜੇ ਦੀ ਗੱਲ ਹੈ ਇਹ, ਕਿਉਂਕਿ ਤਿੰਨ ਕੁ ਵਜੇ ਮੈਂ ਉੱਠਿਆ, ਉਦੋਂ ਬਾਅਦ ਸੁਪਨਾ ਆਇਆ ਨਾ। ਅਤੇ ਜਦੋਂ ਸੁਪਨਾ ਜੇ ਵੀ ਚੋਕ ਹੋ ਗਏ ਹੈ ਨਾ, ਚੋਕ ਦੇ ਵਿੱਚ ਆਇਆ ਵੀ ਵੀ ਮਗਰੋਂ ਪੂੰਛ ਵੀ ਵਿੰਗੀ ਕਰਤੀ ਚੋਕ ਨੇ, ਸ਼ਾਫਟਾਂ ਤੋੜਤੀਆਂ, ਕਾਫੀ ਨੁਕਸਾਨ ਕਰਿਆ ਹੈ ਨਾ। ਅਤੇ ਚਲੋ ਬੜੀ ਟੈਨਸ਼ਨ ਹੋਈ ਵੀ ਲੈ ਵੀ ਯਾਰ ਸੀਜ਼ਨ ਦੇ ਵਿੱਚ ਮਸ਼ੀਨ ਖੜ੍ਹਾਤੀ। ਅਤੇ ਮੈਂ ਬਾਈ ਨੂੰ ਹਾਕਾਂ ਮਾਰਦਾ, ਉਹ ਬਾਈ ਤੈਨੂੰ ਦਿਖਿਆ ਨਹੀਂ ਯਾਰ ਵੀ ਤੂੰ ਐਂ ਕਰਕੇ ਵੀ ਤੇਰੇ ਬੰਦੇ ਮਗਰਲਾ ਕਿੱਥੇ ਆ, ਵੀ ਯਾਰ ਸਟਾਫ ਵਾਕਰ ਚੋਕ ਹੋ ਗਿਆ ਹੈ ਨਾ। ਅਤੇ ਤੁਸੀਂ ਦੇਖ ਲਓ ਵੀ ਜੱਟਾਂ ਦੇ ਸਾਲੇ ਸੁਪਨੇ ਵੀ ਕੰਬਾਈਨਾਂ ਵਾਲੇ ਵੀ ਇਹੀ ਆਈ ਜਾਂਦੇ ਆ, ਕਦੀ ਸੰਦ ਵਾਲੇ ਆ ਗਏ। ਮੇਰਾ ਤਾਂ ਐਵੇਂ ਹੀ ਆ, ਜਦੋਂ ਆਲੂ ਪੱਟਦੇ ਹੁੰਦੇ ਆ ਤਾਂ ਆਲੂਆਂ ਦੇ ਸੁਪਨੇ ਆਈ ਜਾਂਦੇ ਆ, ਅਤੇ ਜਦੋਂ ਕਣਕ ਵੱਢਦੇ ਆ ਕਣਕ ਦੇ ਸੁਪਨੇ, ਅਤੇ ਆਹ ਝੋਨਾ ਲਾਉਣ ਲੱਗ ਜਾਣਾ ਉਹ ਸੁਪਨੇ ਆਈ ਜਾਣਾ ਵੀ ਪਾਣੀ ਟੁੱਟ ਗਿਆ, ਆਹ ਹੋ ਗਿਆ, ਫਲਾਨਾ ਹੋ ਗਿਆ ਨਾ। ਇਹੋ ਜਿਹੀਆਂ ਚੀਜ਼ਾਂ ਦੇ ਸੁਪਨੇ ਆਉਂਦੇ ਰਹਿੰਦੇ ਆ।
ਤੇ ਰਾਤ ਯਾਨੀ ਕਿ ਇਹ ਸੁਪਨਾ ਆਇਆ ਵੀ ਕੰਬਾਈਨ 'ਚ ਖਰਾਬੀ ਹੋ ਗਈ ਹੈ ਨਾ। ਤੇ ਹੋਰ ਕਦੇ ਕਦਾਏ ਵਧੀਆ ਸੁਪਨਾ ਆਇਆ ਹੁੰਦਾ ਨਾ। ਇੱਕ ਦਿਨ ਆਇਆ ਮੈਨੂੰ ਸੁਪਨਾ, ਮੈਂ ਆਪਦੇ ਫਰੈਂਡ ਨੂੰ ਦੱਸਿਆ, ਮੈਂ ਕਿਹਾ ਯਾਰ ਵੀ ਰਾਤ ਨਾ ਸੁਪਨੇ 'ਚ ਵੀ ਉਹ ਗੱਡੀ ਲਿਆਇਆ ਸੀਗਾ ਮੈਂ ਰੂਬੀਕੌਨ ਹਨਾ, ਵੀ ਉਹ ਜਿਹੜਾ ਮੇਰਾ ਫੇਵਰੇਟ ਕਲਰ ਆ, ਵੀ ਯਾਰ ਉਹ ਮੈਂ ਚਲਾ ਕੇ ਦੇਖੀ ਰਾਤ, ਵੀ ਐਉਂ ਤਾਂ ਪਤਾ ਨਹੀਂ ਲੱਗਿਆ ਵੀ ਆਪਦੀ ਲਈ ਆ ਕਿ ਕਿਹਦੀ ਲਈ ਆ, ਵੀ ਹਾਂ ਪਰ ਮੈਂ ਚਲਾ ਕੇ ਦੇਖੀ ਹੈ ਨਾ। ਤੇ ਉਹ ਸਾਲੇ ਉਹ ਸੁਪਨਾ ਸੱਚ ਨਹੀਂ ਹੋਇਆ ਹਨਾ, ਵੀ ਆਹ ਚਲਾ ਕੇ ਦੇਖੀ। ਤੇ ਆਹ ਰਾਤ ਸੁਪਨਾ ਆਹ ਸੱਚ ਹੋ ਗਿਆ ਵੀ ਕੰਬਾਈਨ ਜਿਹੜੀ ਭੰਨ ਗਏ, ਗੇਟ 'ਚ ਮਾਰ ਗਿਆ। ਦੇਖੋ ਆਹ ਗੇਟ 'ਚ ਮਾਰੀ ਆ, ਗੇਟ ਕਿੰਨਾ ਵਿੰਗਾ ਕਰਤਾ। ਆਹ ਦੇਖੋ ਇੱਥੇ ਮਾਰੀ ਆ ਗੇਟ 'ਚ, ਆਹ ਆਹ ਦੇਖ ਲਓ ਕਿੰਨਾ ਵਿੰਗਾ ਕਰਤਾ ਗੇਟ, ਇਹ ਗੇਟ 'ਚ ਮਾਰੀ ਕੰਬਾਈਨ ਹਨਾ। ਵੀ ਉਹ ਸੁਪਨਾ ਸੱਚ ਨਹੀਂ ਹੋਇਆ। ਤੇ ਆਹ ਦੇਖ ਲਓ ਸ਼ੀਲਡ ਸ਼ੀਲਡ ਵਿੰਗੀ ਕਰੀ ਹੋਈ ਆ, ਦੀਂਦਾ ਹੀ ਹੋਣਾ ਤੁਹਾਨੂੰ ਵਿੰਗ ਪਿਆ ਹੋਇਆ ਹਨਾ। ਕਿ ਉਹ ਸੁਪਨੇ ਕਦੇ ਸੱਚ ਨਹੀਂ ਹੋਏ, ਵੀ ਆਹ ਸੁਪਨਾ ਸਾਡਾ ਸ- ਮੈਂ ਸਵੇਰੇ ਸਵੇਰੇ ਸਾਜਰੇ ਗੁਰਦੁਆਰੇ ਜਾਣਾ ਹੁੰਦਾ ਤੇ ਮੈਂ ਫਾਰਮ ਤੇ ਆਇਆ ਨਹੀਂ ਕੁਦਰਤੀ, ਮੈਂ ਸਿੱਧਾ ਹੀ ਗੁਰਦੁਆਰਾ ਸਾਹਿਬ ਚਲੇ ਗਿਆ। ਤੇ ਜਦੋਂ ਮੈਂ ਮੁੜ ਕੇ ਆਇਆ ਗੁਰਦੁਆਰਾ ਸਾਹਿਬ, ਚਲੋ ਮੈਂ ਘਰੇ ਚਾਹ ਚੂਹ ਪੀ ਕੇ ਆਉਣ ਲੱਗਿਆ, ਮੈਨੂੰ ਡੈਡੀ ਕਹਿੰਦਾ ਤੇਰੇ ਬੰਦਿਆਂ ਨੇ ਕੰਮ ਕਰਤਾ। ਮੈਂ ਕਿਹਾ ਕੀ ਕੰਮ ਕਰਤਾ? ਕਹਿੰਦਾ ਡੈਡੀ ਕਹਿੰਦਾ ਕੰਬਾਈਨ ਰਾਤ ਵੀ ਕੱਲ੍ਹ ਵਿੱਚ ਮਾਰਤੀ ਗੇਟ ਦੇ। ਨਾ ਬੰਦਿਆਂ ਨੇ ਦੱਸਿਆ ਵੀ ਨਹੀਂ ਵੀ ਅਸੀਂ ਗੇਟ 'ਚ ਮਾਰ ਗਏ, ਵੀ ਆ ਗੇਟ ਵੀ ਨਹੀਂ ਬੰਦ ਹੋਇਆ। ਤੇ ਤੁਸੀਂ ਲਾ ਲਓ ਹਿਸਾਬ ਵੀ ਆ ਗੇਟ ਨਹੀਂ ਬੰਦ ਹੋਇਆ, ਤੇ ਜੇ ਰਾਤ ਨੂੰ ਆ ਜਾਂਦੀ ਹਨੇਰੀ ਤਾਂ ਸਾਰਾ ਸ਼ੈੱਡ ਚੱਕ ਦਿੰਦੀ। ਤੇ ਜਦੋਂ ਸਵੇਰੇ ਆ ਕੇ ਦੇਖਿਆ ਇੰਨਾ ਕੁ ਮਨ ਦੁਖੀ ਹੋਇਆ ਵੀਰੇ, ਬਹੁਤ ਮਨ ਦੁਖੀ ਹੋਇਆ ਯਾਰ, ਬਹੁਤ ਜ਼ਿਆਦਾ ਮਨ ਦੁਖੀ ਹੋਇਆ। ਤੇ ਬਹੁਤ ਕੁਛ ਨਾ ਕਹਿਣ ਜੋਗਿਆਂ ਨਾ ਵਾਸਤਾ, ਕੀ ਕਹੀਏ, ਆਪ ਤੋਂ ਸਿਆਣੇ ਬੰਦੇ ਆ, ਕਿੰਨਾ ਕੀ ਕਹਿ ਸਕਦੇ ਆ, ਕੁਛ ਨਹੀਂ ਕਹਿ ਸਕਦੇ। ਬਸ ਜਿਹੜਾ ਕੁਛ ਹੋਣਾ ਨਾ ਉਹ ਹੁੰਦਾ ਹੀ ਹੁੰਦਾ ਵਾ। ਪਰ ਇਹ ਮੈਂ ਦੇਖਿਆ ਕਿਉਂਕਿ ਕੱਲ੍ਹ ਉਹ ਆਏ ਨਹੀਂ ਸੀ, ਮੈਂ ਸ਼ਾਮ ਨੂੰ ਫੋਨ ਕਰਕੇ ਬੁਲਾਏ, ਮੈਂ ਕਿਹਾ ਯਾਰ ਆ ਜਾਓ ਵੀ ਉਹ ਹੋਲੈਂਡ ਵਾਲਾ ਮੁੰਡਾ ਆਇਆ ਹੋਇਆ ਵੀ ਉਹਨੇ ਸਮਾਨ ਸਮੂਨ ਲਿਖਣਾ, ਵੀ ਸਮਾਨ ਲਿਖ ਕੇ ਫਿਰ ਉਹ ਜਾਂ ਉਹਨੇ ਜਾਣਾ। ਤੇ ਮੈਂ ਬੁਲਾਏ ਹਨਾ, ਤੇ ਬੁਲਾਏ ਤਾਂ ਆਕਾਰਾ ਕਰ ਗਏ। ਤੇ ਕੀ ਕਰੂ ਬੰਦਾ ਹੁਣ ਦੱਸੋ। ਹੁਣ ਆਹ ਸ਼ੀਲਡ ਖੋਲ ਕੇ ਦਿੰਨੇ ਆ ਤੇ ਦੇਖਦੇ ਆ ਇਹਨੂੰ ਸਿੱਧੀ ਕਰਾਉਂਦੇ ਆ। ਕੱਲ੍ਹ ਨੂੰ ਨਵੀਂ ਪੁੱਛਦਾ ਵੀ ਉਹ ਨਵੀਂ ਕਿੰਨੇ ਦੀ ਮਿਲੂਗੀ ਸ਼ੀਲਡ, ਜੇ ਨਵੀਂ ਮਿਲ ਜਾਵੇ ਤਾਂ ਦੇਖਦੇ ਆ ਕੱਲ੍ਹ ਨੂੰ ਪਤਾ ਲੱਗੂਗਾ ਵੀ ਕਿੰਨੇ ਦੀ ਮਿਲੂ। ਅੱਜ ਦੁਪਹਿਰ ਦਾ ਮੈਂ ਪਿਆ ਇਹੀ ਸੋਚੀ ਜਾਂਦਾ ਵੀ ਸੁਪਨਾ ਵੀ ਕਿੰਨੀ ਛੇਤੀ ਸੱਚ ਹੋਇਆ ਸੁਪਨਾ ਹਨਾ। ਤੇ ਸਵੇਰੇ ਜਦੋਂ ਮੈਂ ਉੱਠ ਕੇ ਉੱਠਿਆ ਨਾ, ਉੱਠ ਕੇ ਤੇ ਮੈਂ ਕਿਹਾ ਯਾਰ ਲੈ ਸੁਪਨਾ ਸੀਗਾ ਵੀ ਕੰਬਾਈਨਾਂ ਤਾਂ ਆਪਣੀਆਂ ਚੱਲਦੀਆਂ ਵੀ ਨਹੀਂ ਹੈਗੀਆਂ ਹਨਾ, ਕੀ ਪਤਾ ਸੀਗਾ ਵੀ ਸੀਜ਼ਨ ਤੋਂ ਬਾਅਦ ਵੀ ਇਹ ਕੁਛ ਕਰ ਦੇਣਗੇ। ਦੇਖ ਲਓ ਬਸ ਵੀ ਤੁਸੀਂ ਗੱਲ ਹੀ ਛੱਡ ਦਿਓ ਵੀ ਆਹ ਹਾਲਾਤ ਕਰਦੇ ਆ, ਕੀ ਕਰੂ ਬੰਦਾ।
ਐਂ ਤਾਂ ਵਾਹਿਗੁਰੂ ਦੀ ਕਿਰਪਾ, ਸੁਪਨੇ ਸਾਰੇ ਸੱਚ ਹੋਏ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਹੁਤ ਸੁਪਨੇ ਦੇਖੇ ਆ, ਸੱਚ ਹੋਏ, ਤੇ ਪਰ ਆਹ ਹੋਇਆ ਹੀ ਨਹੀਂ। ਬਾਈ ਇਹ ਗੇਟ ਸਿੱਧਾ ਕਰ। ਉਹਰੇ ਪਿਆ, ਉਹਰੇ ਪਿਆ, ਹੋਊਗਾ ਉਧਰ। ਆਹ ਕੰਮ ਕਰਨਾ ਪੈਂਦਾ, ਗੇਟ ਦਾ ਸਾਰਾ ਸੱਤਿਆਨਾਸ਼ ਮਾਰਤਾ ਉੱਤੋਂ ਦੇ ਥੱਲੇ ਤੱਕ, ਵਿੰਗਾ ਕਰਤਾ ਸਾਲਿਆਂ ਨੇ। ਇਹ ਲੱਖ ਰੁਪਏ ਦਾ ਗੇਟ ਲੱਗਿਆ ਸੀ ਉਸ ਟਾਈਮ, ਤੇ ਹੁਣ ਅੱਜ ਦੀ ਰੇਟ 'ਚ ਦੇਖ ਲਓ ਹੋਰ ਮਹਿੰਗਾ ਹੋ ਜੂ। ਇਹ ਪਾਲ ਬਾਈ ਆਪਣਾ ਜਿਹੜਾ ਟਰੈਕਟਰ ਠੀਕ ਕਰਦਾ, ਇਹ ਦੁਨੀਏ ਦੇ ਵਿੱਚ ਬਾਹਲਾ ਆਉਂਦਾ। ਇਹ ਬਾਈ ਆਪਣਾ ਜਿਹਨੇ ਪਾਵਰ ਸਟੀਅਰਿੰਗ ਲਾਇਆ ਬਾਈ ਨੇ। ਲਓ ਜੀ, ਲੱਗਦਾ ਹੋ ਗਿਆ ਗੇਟ ਸਾਰੇ ਹੀ ਪਤੰਦਰਾਂ ਨੇ। ਚਲੋ ਇਹ ਤਾਂ ਹੋ ਗਿਆ ਹਥੌੜੇ ਮਾਰ ਕੇ ਸਿੱਧਾ, ਹਨਾ। ਤੇ ਹੁਣ ਜਿਹੜੀ ਕੰਬਾਈਨ ਆ ਉਹਦਾ ਕੀ ਕਰੀਏ ਦੱਸੋ ਵੀ ਉਹ ਤੇ ਕਿਵੇਂ ਹਥੌੜੇ ਮਾਰਦੀ ਹੈ, ਠੀਕ ਨਹੀਂ, ਦਿਲ ਘਟਦਾ ਉਹਨੂੰ ਤਾਂ। ਲਓ ਜੀ, ਭਰਤੀ ਅੱਜ ਪਹਿਲੀ ਟਰਾਲੀ, ਵੱਜ ਗਏ ਛੇ ਵਜੇ, ਸ਼ਾਮ ਦੇ ਛੇ ਵੱਜ ਗਏ, ਕਿਉਂਕਿ ਆਪਣੀ ਲੇਬਰ ਹੀ ਹੁਣ ਆਈ ਆ ਤਾਂ ਹੁਣ ਭਰੀ ਆ ਪਹਿਲੀ ਟਰਾਲੀ। ਦੇਖ ਲਓ ਐਨ ਸਫਾਈ ਦਿੰਦੀ ਆ ਮਸ਼ੀਨ ਪੂਰੀ ਥੱਲੇ ਵਧੀਆ। ਆਹ ਟਰਾਲੀ ਨਾ ਭਾਰੀ ਆ, ਇਹ ਕਿਸੇ ਵੀਰ ਨੇ ਮੈਨੂੰ ਸੁਝਾਅ ਦਿੱਤਾ, ਕਹਿੰਦਾ ਵੀਰੇ ਵੀ ਟਰਾਲੀ ਦੇ ਵਿੱਚ ਨਾ ਉਹ ਰੱਖ ਦੋ ਬਈ, ਮਗਰ ਭਾਰ ਰੱਖ ਦੋ ਟਰਾਲੀ ਦੇ ਵਿੱਚ ਵੀ ਫੇਰ ਨਹੀਂ ਦੱਬ ਉਹ, ਤਾਂ ਉਹ ਹੁਣ ਰੱਖਾਂਗੇ ਭਾਰ। ਹੈਂ? ਹਾਂ, ਗੁੱਲਾ ਕਿੱਥੇ ਆ ਇਹਦੀ? ਲਓ ਜੀ, ਸਾਡੀ ਚੱਲਦੀ ਆ ਮਸ਼ੀਨ ਨਿੱਕੀ ਜੀ, ਸਾਡੇ ਕੋਲੇ ਬਾਹਲੀ ਵੱਡੀ ਹੈ ਨਹੀਂ ਇਹ ਮਸ਼ੀਨ। ਇਹ ਇਕਵੰਜਾ ਇੰਚੀ ਆਉਂਦੀ ਹੁੰਦੀ ਸੀ ਮੈਨੂੰ ਲੱਗਦਾ ਉਦੋਂ ਦੋ ਹਜ਼ਾਰ ਛੇ ਦੇ ਵਿੱਚ, ਇਹ ਉਹੀ ਆ ਆਪਣੇ ਕੋਲ।
ਤੇ ਸਫਾਈ ਸਫੂਈ ਤਾਂ ਪੂਰੀ ਦਿੰਦੀ ਆ, ਸਫਾਈ ਵਾਲੇ ਕੋਈ ਘਾਟ ਨਹੀਂ। ਤੇ ਆਹ ਟਰਾਲੀ ਥੋੜ੍ਹੀ ਜਿਹੀ ਇਹਨੂੰ ਦਬਾ ਦਿੰਦੀ ਆ, ਕਿਉਂਕਿ ਟਰਾਲੀ ਨਾ ਭਾਰੀ ਆ। ਇਹ ਟਰਾਲੀ ਜਦੋਂ ਵੱਟ ਵੁੱਟ ਚੜ੍ਹਦੀ ਆ ਜਾਂ ਖੱਤੇ ਦੇ ਵਿੱਚ ਹਲੋਰਾ ਜਿਹਾ ਵਾ, ਉਦੋਂ ਨਾ ਉਹ ਕਰ ਦਿੰਦੀ ਆ, ਨਹੀਂ ਤਾਂ ਉਹ ਠੀਕ ਰਹਿੰਦੀ ਆ। ਇਹ ਅੱਠ ਸੌ ਛੱਬੀ ਕਣਕ ਸੀ, ਹੁਣ ਤਾਂ ਲਾਣ ਤਾਂ ਜਮਾਂ ਹੀ ਸੁੱਕੇ ਪਿਆ, ਕਿਉਂਕਿ ਆਪਣੀਆਂ ਕਣਕਾਂ ਤਾਂ ਬਹੁਤ ਟਾਈਮ ਦੀਆਂ ਵੱਢੀਆਂ ਸੀ। ਤੇ ਇਹਨੂੰ ਤਾਂ ਝੋਟੇ ਨੂੰ ਤਾਂ ਕੋਈ ਪਰਵਾਹ ਹੀ ਨਹੀਂ। ਤੇ ਵਧੀਆ ਨਾੜ ਦੋ ਟਰਾਲੀਆਂ ਬਣ ਗਈਆਂ ਇੱਥੋਂ, ਕਿੱਲੇ ਚੋਂ ਦੋ ਬਣ ਗਈਆਂ। ਇਹ ਆਪਣਾ ਡੇਢ ਦੋ ਕੁ ਕਿੱਲੇ ਆ, ਚੌਥੀ ਟਰਾਲੀ ਭਰਦੀ ਆ, ਕਿਉਂਕਿ ਦੋ ਵੱਡੀਆਂ ਬਣ ਗਈਆਂ ਸੀ ਇਹ ਚੋਂ ਤੇ ਇੱਕ ਛੋਟੀ ਬਣ ਗਈ ਆ, ਤੇ ਹੁਣ ਫੇਰ ਵੱਡੀ ਲੱਗੀ ਹੋਈ। ਇਹ ਆਪਣੀ ਤੇਰਾਂ ਫੁੱਟੀ ਆ ਟਰਾਲੀ। ਦੋ ਟਰਾਲੀਆਂ ਬਣੀ ਜਾਣੀਆਂ ਕਿੱਲੇ ਦੀਆਂ, ਬਹੁਤ ਆ। ਉਹ ਜਿਹੜੀ ਰਾਤ ਨੂੰ ਵੱਢੀ ਸੀ ਉਹਦੇ ਦੇਖਦੇ ਆ ਹੁਣ ਕਿੰਨੀ ਕੁ ਬਣੂਗੀ। ਮੈਨੂੰ ਤਾਂ ਲੱਗਦਾ ਉਹਦੀ ਵਧੀਆ ਬਣੂਗੀ ਤੂੜੀ, ਕਿਉਂਕਿ ਉਹ 'ਚ ਵਧੀਆ ਬਣੂ ਤੂੜੀ। ਦਿਲ ਥੱਲੇ ਦਾ ਪੂਰੀ ਵਧੀਆ ਸਫਾਈ ਕਰਦਾ। ਇਹ ਦੋ ਵਾਰ ਤਵੀਆਂ ਨਾਲ ਵਾਹਿਆ ਗਿਆ ਤਾਂ ਕੁਛ ਨਹੀਂ, ਇੱਕ ਚੀਜ਼ ਕੁਛ ਵੀ ਨਹੀਂ ਲੱਭਣਾ। ਵਾਹ ਕੇ ਤਵੀਆਂ ਨਾਲ ਇੱਥੇ ਲਾ ਦੇਣਾ ਆਪਾਂ ਲੇਜ਼ਰ, ਫੇਰ ਇਹ 'ਚ ਬੀਜਾਂਗੇ ਆਪਾਂ ਪਨੀਰੀ। ਇਹ ਮਸ਼ੀਨ ਵਾਲੀ ਪਨੀਰੀ ਸਾਰੀ ਉਰੀ ਬੀਜਣੀ ਆ ਆਪਾਂ। ਤੇ ਪੂਰੀ ਵਧੀਆ ਇਹਦਾ ਟਰੈਕਟਰ ਦਾ ਪੂਰਾ, ਇਹਦਾ ਇਹਦਾ ਤਾਂ ਕੋਈ ਤੋੜ ਹੀ ਨਹੀਂ ਵੀਰੇ ਤਰਵੰਜਾ ਦਸ ਦਾ। ਜਿੰਨਾ ਵਧੀਆ ਚੱਲਦਾ ਤੂੜੀ ਵਾਲੀ ਮਸ਼ੀਨ ਤੇ ਨਾ, ਪੂਰਾ ਵਧੀਆ ਚੱਲਦਾ। ਤੇਲ ਖਰਚਾ ਬਹੁਤ ਘੱਟ ਆ ਇਹਦਾ, ਨਾ ਇਹਨੂੰ ਕਲੱਚ ਦੇਣਾ ਪੈਂਦਾ ਨਾ ਵਾਸਤਾ, ਕੁਛ ਨਹੀਂ ਹੈਗਾ, ਪੂਰਾ ਵਧੀਆ ਚੱਲਦਾ ਹੈ। ਉਹ ਥੱਲੇ ਇਹਦੇ ਜਾਲੀ ਨਾ ਦੂਜੀ ਲੱਗੀ ਆ, ਤਾਂ ਕਰਕੇ ਦੀਂਦੀ ਨਹੀਂ ਵਿੱਚ ਇਹਨੂੰ ਤੂੜੀ ਆਉਂਦੀ, ਜਿਹੜੀ ਆਪਣੀ ਬਿੱਡਾਂ ਵਾਲੀ ਜਾਲੀ ਹੁੰਦੀ ਆ ਉਹ ਆ। ਬਸ ਆਪਾਂ ਪੈਂ ਚਾਲੀ ਜਿੰਨੀਆਂ ਟਰਾਲੀਆਂ ਨਾਲ ਆਪਣਾ ਅੰਦਰ ਭਰ ਜੂ, ਅੰਦਰ ਭਰ ਲੈਣਾ, ਤੇ ਦਸ ਬਾਰਾਂ ਟਰਾਲੀਆਂ ਬਾਹਰ ਲਾ ਦੇਣੀਆਂ, ਬਸ ਇੰਨਾ ਕੁ ਹੁੰਦਾ। ਹੋਰ ਆਪਾਂ ਨੂੰ ਕੋਈ ਬਾਹਲਾ ਨਹੀਂ ਆਪਾਂ। ਬਾਕੀ ਨਾੜ ਤਾਂ ਆਪਾਂ ਖੜਾ ਹੀ ਵੇਚਿਆ ਹੋਇਆ ਵਾ, ਸਾਰਾ ਵੇਚਤਾ ਸੀ ਖੜਾ ਹੀ ਨਾੜ। ਤੇ